ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਖਬਰ ਦਾ ਪਤਾ ਲੱਗਿਆ ਕਿ ਬਹੁਤ ਹੀ ਰਿਸਪੈਕਟਡ ਆਦਰਯੋਗ ਡਾਕਟਰ ਬੀ ਆਰ ਅੰਬਿਤ ਕਰਜੀ ਦੇ ਬਤ ਦਾ ਜਿਹੜਾ ਹੈ ਉਹ ਨੁਕਸਾਨ ਕੀਤਾ ਸ੍ਰੀ ਅਮਰਸਰ ਸਾਹਿਬ ਦੇ ਧਰਤੀ ਦੇ ਉੱਤੇ ਜਿਨ ਵੀ ਕੀਤਾ ਤੇ ਜਿਨ ਵੀ ਕਰਵਾਇਆ ਬਿਹਤ ਸ਼ਰਮਨਾਕ ਗੱਲ ਹੈ ਬਿਹਤ ਨੰਨਨਯੋਗ ਹੈ ਤੇ ਨਾਲ ਹੀ ਇਹ ਵੀ ਨੰਨਨਯੋਗ ਹੈ ਕਿ ਇੱਕ ਕਿਸੇ ਮਿੱਤਰ ਵੱਲੋਂ ਇਸ ਘਟਨਾ ਦੀ ਨਿੰਦਾ ਕਰਦੇ ਆ ਇਹ ਕਿਹਾ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੀ ਪਰਿਸਰ ਦੇ ਵਿੱਚ ਜਗਲੀਆਰੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਦੱਬ ਕੇ ਅਜਿਹੀ ਗੱਲ ਨਹੀਂ ਹੈ। ਇਹ ਘਟਨਾ ਸ਼ਹਿਰ ਦੇ ਵਿੱਚ ਵਾਪਰੀ ਹੈ। ਸਿਟੀ ਦੇ ਵਿੱਚ ਵਾਪਰੀ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਧਿਆਨ ਹੈ। ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਿੱਖ ਸੰਸਥਾਵਾਂ ਸਿੱਖ ਧਾਰਮਿਕ ਸਥਾਨਾਂ ਜਾਂ ਸਿੱਖਾਂ ਦੇ ਪ੍ਰਤੀ ਨਫ਼ਰਤ ਪੈਦਾ ਕਰਨ ਦਾ ਸਬੱਬ ਬਣਦੇ ਆ। ਅਸੀਂ ਪਿਛਲੇ ਕੁਝ ਸਾਲਾਂ ਤੋਂ ਦੇਖ ਰਹੇ ਹਾਂ ਦੁਨੀਆ ਦੀ ਕੌਲ ਛੱਡੀ ਹੈ ਖਾਸ ਤੌਰ ਤੇ ਭਾਰਤ ਦੀ ਰਾਜਨੀਤੀ ਜਿਹੜੀ ਹੈ ਬੜੀ ਗੰਧਲੀ ਹੋ ਚੁੱਕੀ ਹੈ। ਰਾਜਨੀਤੀ ਕੋਈ ਮਾੜੀ ਨਹੀਂ ਹੈ। ਮੇਰੀ ਬੜਾ ਪਵਿੱਤਰ ਸ਼ਬਦ ਹੈ। ਪਰ ਜਦੋਂ ਰਾਜਨੀਤੀ ਦੇ ਵਿੱਚ ਗਲਤ ਅੰਸਰ ਸ਼ਾਮਲ ਹੋ ਜਾਂਦੇ ਆ। ਉਹ ਤੋਂ ਰਾਜਨੀਤੀ ਜਿਹੜੀ ਹੈ ਉਹ ਗਰਖਣੀ ਸ਼ੁਰੂ ਹੋ ਜਾਂਦੀ। ਕੱਲੀ ਰਾਜਨੀਤੀ ਕਿਉਂ? ਜੇ ਕਿਸੇ ਵੀ ਸਮਾਜਿਕ ਆਰਗੇਨਾਈਜੇਸ਼ਨਸ ਦੇ ਵਿੱਚ ਜਾਂ ਕਿਸੇ ਧਾਰਮਿਕ ਆਰਗੇਨਾਈਜੇਸ਼ਨਸ ਦੇ ਵਿੱਚ ਕਿਸੇ ਸਬਾ ਸੋਸਾਇਟੀ ਦੇ ਵਿੱਚ ਕਿਸੇ ਪਾਰਟੀ ਦੇ ਵਿੱਚ ਜਦੋਂ ਮਾੜੇ ਅਨਸਰ ਦਾਖਲ ਹੋ ਜਾਂਦੇ ਆ ਤੇ ਉਹਨੂੰ ਤਬਾਹ ਕਰ ਦਿੰਦੇ ਆ ਪਰਦੇ ਅੰਦਰ ਰਾਜਨੀਤੀ ਦੇ ਵਿੱਚ ਦਾਖਲ ਹੋਏ ਕੁਝ ਅਜਿਹੇ ਗਲਤ ਅਨਸਰ ਜਿਹੜੇ ਰਾਜਨੀਤਿਕ ਆਗੂ ਬਣ ਗਏ ਨੇ ਉਹਨਾਂ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਖਾਸ ਤੌਰ ਦੇ ਉੱਤੇ ਜਾਂ ਮੀਡੀਆ ਦੇ ਰਾਹੀਂ ਜਿਹੜਾ ਹੈ ਉਹ ਇੱਕ ਨਫ਼ਰਤੀ ਪ੍ਰਚਾਰ ਜਿਹੜਾ ਹੈ ਉਹ ਫਲਾਇਆ ਜਾ ਰਿਹਾ ਹੈ। ਕਟਗਿੰਟੀਆਂ ਦੇ ਪ੍ਰਤੀ ਆਦੀਵਾਸੀਆਂ ਦੇ ਪ੍ਰਤੀ ਪਛੜੇ ਵਰਗਾਂ ਦੇ ਪ੍ਰਤੀ ਜਾਂ ਜਿਹੜੀਆਂ ਹੋਰ ਇੱਥੇ ਕੰਮ ਕਰ ਰਹੀਆਂ ਜਿਹੜੀਆਂ ਸੰਸਥਾਵਾਂ ਨੇ ਦੁਨੀਆ ਆਪਣੇ ਹੱਕਾਂ ਦੀ ਗੱਲ ਕਰਦੀਆਂ ਨੇ ਮਾਨਵ ਅਧਿਕਾਰਾਂ ਦੀ ਗੱਲ ਕਰਦੀਆਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀਆਂ ਨੇ ਉਹਨਾਂ ਦੇ ਪ੍ਰਤੀ ਉਹਨਾਂ ਦੇ ਨੇਤਾਵਾਂ ਦੇ ਪ੍ਰਤੀ ਨਫ਼ਰਤ ਦੀ ਪ੍ਰਚਾਰ ਜਿਹੜਾ ਇਹ ਬੜੇ ਜ਼ੋਰ ਨਾਲ ਚੱਲ ਰਿਹਾ ਔਰ ਡਾਕਟਰ ਬੀ ਆਰ ਅੰਬੇਦਕਰ ਜੀ ਜੋ ਇੱਕ ਬਹੁਤ ਰਿਸਪੈਕਟਡ ਹਸਤੀ ਨੇ ਭਾਰਤ ਦੇ ਅੰਦਰ ਹੀ ਨਹੀਂ ਦੁਨੀਆ ਭਰ ਦੀ ਉਹਨਾਂ ਦੇ ਬੁੱਤ ਦੇ ਨਾਲ ਜਿਹੜਾ ਹੈ ਉਹ ਤੋੜ-ਤਾੜ ਕਰਨੀ ਛੇੜ-ਛਾੜ ਕਰਨੀ ਜਿਹੜਾ ਹੈ ਇਹ ਨਫ਼ਰਤ ਦੀ ਪ੍ਰਚਾਰ ਦਾ ਹੀ ਸਿੱਟਾ ਹੈ ਇੰਦੇ ਫਰਤੀ ਪ੍ਰਚਾਰ ਦਾ ਸਿੱਟਾ ਸ਼ਰਾਰਤੀ ਅੰਸ਼ਰਾਂ ਦਾ ਜਿਹੜਾ ਹੈ ਉਹ ਬਹੁਤ ਵੱਡਾ ਇਹਦੇ ਵਿੱਚ ਰੋਲ ਹੈ ਭਾਵਨਾਵਾਂ ਪੜਕਣ ਹਾਲਾਤ ਖਰਾਬ ਹੋਣ ਮੁਲਕ ਦਾ ਜਿਹੜਾ ਹੈ ਉਹ ਢੀੜਾ ਘਰ ਕੋ ਵੀ ਇਹ ਸਾਰਾ ਕੁਝ ਇਸ ਸੋਚ ਦੇ ਧਰਨੀ ਲੋਕਾਂ ਵੱਲੋਂ ਜਿਹੜਾ ਕਰਵਾਇਆ ਗਿਆ ਇਹ ਕਾਰਾ ਹੈ ਜਿਹੜਾ ਇਹ ਕਹਿਣਾ ਕਿ ਇਹ ਦਰਬਾਰ ਸਾਹਿਬ ਦੇ ਪਰਿਸਰ ਦੇ ਵਿੱਚ ਜਾਂ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਇਹਨੇ ਜਿਹੜੇ ਗੈਰ ਸਿੱਖ ਲੋਕ ਨੇ ਭਾਰਤ ਦੇ ਵਿੱਚ ਵਸਦੇ ਖਾਸ ਤੌਰ ਦੇ ਉੱਤੇ ਜਿਹੜੇ ਪਛੜੇ ਵਰਗਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਇੱਕ ਕਿਸਮ ਦਾ ਸਿੱਖਾਂ ਦੇ ਪ੍ਰਤੀ ਨਫ਼ਰਤ ਭਰਨ ਦਾ ਜਿਹੜਾ ਯਤਨ ਉਹ ਕੀਤਾ। ਇਹ ਜਿਹੜਾ ਨਹੀਂ ਹੋਣਾ ਚਾਹੀਦਾ। ਕਿ ਫਲਸਫਾ ਕਿਹਸਾ ਫਲਸਫਾ ਜਿਹੜਾ ਹਾਇਕ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਹਨ ਗੁਰੂ ਨਾਨਕ ਸਾਹਿਬ ਨੇ ਇੱਥੋਂ ਤੱਕ ਬਚਨ ਕਹਿ ਦਿੱਤੇ ਕਿ ਨੀਚਾ ਅੰਦਰ ਨੀਚ ਜਾਤ ਦੀਤੀ ਹੋਤ ਅਤ ਨੀਚ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਨੀਵਿਆਂ ਨਾਲ ਸਮਾਜ ਦੇ ਵਿੱਚ ਕੋਈ ਨੀਵਾ ਨਹੀਂ ਹੈ ਸਮਾਜ ਦੇ ਵਿੱਚ ਕੋਈ ਨੀਚ ਨਹੀਂ ਹੈ ਸਮਝੇ ਜ਼ਰੂਰ ਜਾਂਦੇ ਮੰਨੇ ਜ਼ਰੂਰ ਜਾਂਦੇ ਔਰ ਮੰਨੇ ਕਿਦੇ ਵੱਲ ਜਾਂਦੇ ਆ ਸਮਝੇ ਕਿਦੇ ਵੱਲ ਜਾਂਦੇ ਆ ਕਿ ਮਨ ਦੇ ਦਿਮਾਗਾਂ ਦੇ ਵਿੱਚ ਜਾਤੀ ਹੰਕਾਰ ਦਾ ਫਤੂਰ ਭਰਿਆ ਹੋਇਆ ਹੈ ਜਿਆਦਾ ਹੰਕਾਰ ਜਿਨ੍ਹਾਂ ਦੇ ਸਿਰਾਂ ਦੇ ਚੜ ਕੇ ਬੈਠਾ ਹੈ ਮੈਂ ਇੱਕ ਵਾਰੀ ਫੇਰ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਅੰਦਰ ਜਿਹੜੀ ਇਹ ਘਟਨਾ ਵਾਪਰੀ ਉਹਦੀ ਪੋਰਤੋਰ ਸ਼ਬਦਾਂ ਦੇ ਵਿੱਚ ਜਿੱਥੇ ਨਿਖੇਧੀ ਕਰਦਾ ਹੈ। ਪਰ ਉਥੇ ਸਰਕਾਰ ਨੂੰ ਵੀ ਅਪੀਲ ਕਰਦਾ ਹੈ ਕਿ ਜੇ ਅਜਿਹੀ ਘਟਾਉਣੀ ਹਰਕਤ ਕਰਨ ਵਾਲੇ ਦੋਸ਼ੀਆਂ ਨੂੰ ਜਿਹੜਾ ਹੈ ਉਹ ਜਲਦ ਤੋਂ ਜਲਦ ਪਕੜਿਆ ਜਾਏ ਉਹ ਬੇਨਕਾਬ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ।